ਪੰਜਾਬ ਵਿਧਾਨ ਸਭਾ ਦੇ ਕੱਲ੍ਹ ਬੁਲਾਏ ਗਏ ਇੱਕ ਦਿਨਾ ਸੈਸ਼ਨ ਕੀ ਹੋਣਾ ਹੈ, ਇਹਦੇ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਹਾਲਾਂਕਿ ਆਉਣਾ ਇੱਕ ਮਤਾ ਹੀ ਹੈ ਤੇ ਮਤੇ ਦੇ ਵਿੱਚ ਇੱਕ ਪੰਜਾਬ ਦੀ ਸਾਂਝੀ ਇੱਕ ਰੂਹ, ਸਾਂਝਾ ਕੋਈ ਫੈਸਲਾ ਦਿਖਾਈ ਦੇਗਾ ਜਾਂ ਮਤੇ ਦੇ ਵਿੱਚ ਜਦੋਂ ਵੱਖ-ਵੱਖ ਐਮਐਲਏ ਬੋਲਣਗੇ ਵੱਖ-ਵੱਖ ਪਾਰਟੀਆਂ ਦੇ, ਤੇ ਇੱਕ ਦੂਜੇ ਤੇ ਦੂਸ਼ਣਬਾਜ਼ੀ, ਇਤਿਹਾਸ ਤੇ ਉਹ ਵੀ ਸੁਣਾਈ ਦੇਗਾ ਕਿਸੇ ਲੈਵਲ ਦੇ ਉੱਤੇ। BBMB ਵੱਲੋਂ ਜਬਰੀ ਤੌਰ ਤੇ ਪੰਜਾਬ ਨੂੰ ਇਹ ਕਹੇ ਜਾਣ ਤੇ ਕਿ ਜੀ 8500 ਕਿਊਸਕ ਪਾਣੀ ਤੁਸੀਂ ਹਰ ਹਾਲਤ ਛੱਡਣਾ ਹੀ ਹੋਏਗਾ, ਭਾਵੇਂ ਹੱਕ ਨਾ ਵੀ ਹੋਵੇ, ਅਸੀਂ ਜੋ ਫੈਸਲਾ ਕਰਤਾ ਇਹ ਮੰਨਣਾ ਪਏਗਾ। ਔਰ ਹੁਣ ਕਿਹਾ ਜਾ ਰਿਹਾ ਕਿ BBMB ਦੇ ਅਧਿਕਾਰੀ ਜਿਹੜੇ ਨੇ, ਜਦੋਂ ਚੀਫ ਇੰਜੀਨੀਅਰ ਜਾਂ ਜਿਹੜੇ ਉਹਨਾਂ ਨੇ ਨਹੀਂ ਮੰਨਿਆ ਡਾਇਰੈਕਟਰ ਨੇ, ਤਾਂ ਹੁਣ ਐਕਸ਼ਨ ਤੇ ਇੱਕ ਤੇ ਜ਼ਿਆਦਾ ਜ਼ੋਰ ਪਾਉਣ ਲੱਗ ਗਏ, ਪਰ ਅਜੇ ਤੱਕ ਪਾਣੀ ਛੱਡਿਆ ਨਹੀਂ ਜਾ ਰਿਹਾ ਤੇ ਅਜੇ ਤੱਕ ਐਕਸ਼ਨ ਨਹੀਂ ਪ੍ਰਵਾਨ ਕਰ ਰਹੇ ਉਹ ਸਾਰੇ ਮਾਮਲੇ। ਪਰ ਕੱਲ੍ਹ ਕੀ ਹੋਣ ਵਾਲਾ ਇਹਦੇ ਤੇ ਚਰਚਾ ਕਰਦੇ ਹਾਂ ਵਿਧਾਨ ਸਭਾ ਦੇ ਅੰਦਰ। ਸਰਕਾਰ ਦਾ ਰੁਖ, ਵਿਰੋਧੀ ਧਿਰਾਂ ਦਾ ਰੁਖ, ਕਿੰਨੀ ਕੋਈ ਚਰਚਾ ਹੋਣ ਵਾਲੀ ਹੈ ਤੇ ਕੀ ਕੀ ਵਿਧਾਨ ਸਭਾ ਦੇ ਵਿੱਚ ਆਉਣ ਵਾਲਾ ਹੈ। ਦੂਸਰੀ ਗੱਲ, ਪੰਥਕ ਸਭਾ ਦੇ ਵਿੱਚ ਖਰੜ ਦੇ ਤਹਿਸੀਲ ਦੇ ਵਿੱਚ ਮਾਜਰੀ ਬਲਾਕ ਦੇ ਵਿੱਚ ਇੱਕ ਵੱਡਾ ਇਕੱਠ ਪੰਜ ਮੈਂਬਰੀ ਕਮੇਟੀ ਦੀ ਤਰਫੋਂ ਹੋਇਆ, ਜਿਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਤੇ ਲੱਗ ਰਹੇ ਇਲਜ਼ਾਮ ਜਿਹੜੇ ਲਗਾਤਾਰ ਕੇਂਦਰ ਨਾਲ ਮਿਲੇ ਹੋਏ ਨੇ, ਨਹੀਂ ਮਿਲੇ ਹੋਏ, ਉਹਨਾਂ ਦਾ ਜਵਾਬ ਉਹਨਾਂ ਨੇ ਬੜੇ ਠੋਕਵੇਂ ਰੂਪ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਉੱਥੇ ਕੁਝ ਪੋਲੀਟੀਕਲ ਏਜੰਡੇ ਦੀ ਚਰਚਾ ਆਪਣੇ ਆਪ ਹੁੰਦੀ ਦਿਖਾਈ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਨੇ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਾਣੀਆਂ ਦੇ ਮੁੱਦੇ ਤੇ, ਉਹਨਾਂ ਦਾ ਰੋਲ ਕੀ ਹੈ ਜਾਂ ਬਾਕੀ ਕੀ ਹੈ, ਇਹਦੇ ਤੇ ਵੀ ਗੱਲ ਕਰਾਂਗੇ। ਔਰ ਇਸੇ ਢੰਗ ਦੇ ਨਾਲ ਲਗਾਤਾਰ ਇਹ ਗੱਲ ਵਾਪਰ ਰਹੀ ਹੈ 21 ਅਪ੍ਰੈਲ ਤੋਂ ਅਮਰੀਕਾ ਦੀ ਬਰਾਊਨ ਯੂਨੀਵਰਸਿਟੀ ਦੇ ਵਿੱਚ ਕਾਂਗਰਸ ਦੇ ਲੀਡਰ ਤੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ rahul gandhi ਨੂੰ ਇੱਕ ਪੁੱਛਿਆ ਗਿਆ ਸਵਾਲ 84 ਦੇ ਮਾਮਲੇ ਦੇ ਵਿੱਚ ਤੇ ਬਾਕੀ ਸਿੱਖਾਂ ਨਾਲ ਸੰਬੰਧਾਂ ਦੇ ਮਾਮਲੇ 'ਚ, ਜਿਹਨੇ ਕਿਹਾ ਵੀ ਭਾਵੇਂ ਮੈਂ ਉਸ ਸਮੇਂ ਮੌਜੂਦ ਨਹੀਂ ਸੀ, ਪਰ ਬੀਇੰਗ ਏ ਲੀਡਰ ਮੈਂ ਆਪਣੇ ਕਾਂਗਰਸ ਦੀਆਂ ਪੁਰਾਣੀਆਂ ਗਲਤੀਆਂ ਨੂੰ ਸਵੀਕਾਰ ਕਰਨ ਲਈ ਤਿਆਰ ਹਾਂ, ਜ਼ਿੰਮੇਵਾਰੀ ਲੈਣ ਲਈ ਤਿਆਰ ਹਾਂ। ਇਹਨੂੰ ਲੈ ਕੇ ਵੀ ਇੱਕ ਚਰਚਾ ਦੇ ਵਿੱਚ ਗੱਲ ਆ ਰਹੀ ਹੈ ਤੇ ਕਈ ਲੋਕ ਅਲੱਗ-ਅਲੱਗ ਤਰੀਕੇ ਦੇ ਨਾਲ ਗੱਲ ਕਰਦੇ ਨੇ। ਤੇ ਗੱਲ ਵਿਧਾਨ ਸਭਾ ਤੋਂ ਸ਼ੁਰੂ ਕਰਦੇ ਹਾਂ। ਵਿਧਾਨ ਸਭਾ ਦੀ ਤਿਆਰੀ ਨੂੰ ਲੈ ਕੇ ਅਫਸਰ ਸਵੇਰ ਤੋਂ ਜੁਟੇ ਹੋਏ ਨੇ। ਮਤੇ ਦੀ ਇਬਾਰਤ ਕੀ ਹੋਏਗੀ, ਜਿਹੜਾ ਰੈਜੂਲੇਸ਼ਨ ਲਿਆਉਣਾ, ਕਿੰਨਾ ਕੁ ਉਹਨੂੰ ਫੈਲਾਉਣਾ, ਕੀ ਉਹ ਸੀਮਤ ਰੱਖਣਾ BBMB ਤੱਕ ਜਾਂ ਵੱਖ-ਵੱਖ ਮਾਮਲਿਆਂ ਤੇ ਚਰਚਾ ਚੱਲ ਰਹੀ ਹੈ। ਕੱਲ੍ਹ 11 ਵਜੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਹੈ। ਐਵਚਰੀ ਤੋਂ ਬਾਅਦ 11:30 ਬਸ ਜਿਹੜਾ ਐਕਚੁਅਲੀ ਜਿਹਦੇ ਕਰਕੇ ਵਿਧਾਨ ਸਭਾ ਬੁਲਾਈ ਗਈ ਹੈ, ਉਹ ਕੰਮਕਾਜ ਸ਼ੁਰੂ ਹੋ ਜਾਣਾ। ਉਹਦੇ 'ਚ ਵੱਡੇ ਅਫਸਰ, ਚੀਫ ਸੈਕਟਰੀ, ਜਲ ਸਰੋਤ ਡਿਪਾਰਟਮੈਂਟ ਦੇ ਸੈਕਟਰੀ ਤੇ ਵੱਖ-ਵੱਖ ਲੋਕ ਲੱਗੇ ਨੇ ਸਵੇਰ ਤੋਂ ਮਤਾ ਦੇਖਣ ਦੇ ਲਈ, ਉਹਨੂੰ ਅੰਤਮ ਛੋਹਾਂ ਦੇਣ ਦੇ ਲਈ। ਔਰ ਇਹਦੇ 'ਚ ਬਿਲਕੁਲ ਸਰਕਾਰ ਪੂਰੀ ਤਰ੍ਹਾਂ ਰੌਂ 'ਚ ਨਜ਼ਰ ਆ ਰਹੀ ਹੈ ਕਿ ਪਹਿਲੀ ਵਾਰ ਇਹੋ ਜਿਹਾ ਇੱਕ ਇਜਲਾਸ, ਮਤਲਬ ਸੈਸ਼ਨ ਦੇ ਵਿੱਚ ਸਰਕਾਰ ਦਾ ਹੱਥ ਉੱਪਰ ਕਿ ਅਸੀਂ ਸਟੈਂਡ ਲੈ ਰਹੇ ਹਾਂ। ਇਸੇ ਲਈ ਚੀਫ ਮਿਨਿਸਟਰ ਬਾਰ-ਬਾਰ ਜਾ ਕੇ ਕਿਤੇ ਕਹਿ ਰਹੇ ਨੇ ਕਿ ਅਸੀਂ ਬੂੰਦ ਨਹੀਂ ਜਾਣ ਦਿਆਂਗੇ, 50 ਇਹੋ ਜਿਹੇ BBMB ਫਿਰਦੀਆਂ ਨੇ, ਵੱਖ-ਵੱਖ ਟਾਈਪ ਦੀ ਭਾਸ਼ਾ ਨੇ। ਹਾਲਾਂਕਿ ਇਹ ਭਾਸ਼ਾ ਜਿਹੜੀਆਂ 50 ਇਹੋ ਜਿਹੀਆਂ ਸੰਸਥਾਵਾਂ ਫਿਰਦੀਆਂ ਨੇ ਜਾਂ ਬਾਕੀ ਨੇ, ਇਹ ਬਹੁਤ ਇੱਥੇ ਕੁਝ ਇਤਰਾਜ਼ ਵੀ ਹੁੰਦੇ ਨੇ ਕਿ ਘੱਟੋ ਘੱਟ ਚੀਫ ਮਿਨਿਸਟਰ ਜਦੋਂ ਵੀ ਕਿਤੇ ਭਾਸ਼ਣ ਜਨਤਕ ਦਿੰਦੇ ਨੇ ਜਾਂ ਹੋਰ, ਉਹਦਾ ਇੱਕ ਮਰਿਆਦਾ ਤੇ ਉਹ ਤਾਂ ਹੁੰਦੀ ਹੈ, ਪਰ ਚੀਫ ਮਿਨਿਸਟਰ ਇਸ ਰੌਂ 'ਚ ਨੇ ਕਿਉਂਕਿ ਉਹਨਾਂ ਦੀ ਪੋਲੀਟੀਕਲ ਸਟੇਕ ਜਿਹੜਾ ਜਾਂ ਪੋਲੀਟੀਕਲ ਪਛਾਣ ਜਿਹੜੀ ਹੈ ਜਾਂ ਪੋਲੀਟੀਕਲ ਜਿਹੜੀ ਰੈਲੇਵੈਂਸ ਹੈ, ਪ੍ਰਸੰਗਿਕਤਾ ਹੈ, ਉਹਨਾਂ ਨੂੰ ਵੱਧਦੀ ਦਿਖਾਈ ਦਿੰਦੀ ਹੈ ਇਸ ਸਾਰੇ ਮਾਮਲੇ 'ਚ। ਕਾਂਗਰਸ ਵਿਧਾਇਕ ਦਲ ਦੀ ਮੀਟਿੰਗ ਬੁਲਾਈ ਗਈ, ਉਹਦੇ 'ਚ ਵੀ ਇੱਕ ਸਟ੍ਰੈਟਜੀ ਬਣੀ ਕਿ ਕਿਸ ਤਰੀਕੇ ਦੇ ਨਾਲ ਉੱਥੇ ਗੱਲ ਕਰਨੀ ਹੈ, ਕਿਹੜੇ ਮਾਮਲਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਗੱਲ ਹੋਏਗੀ। ਲੰਮੀ ਚੌੜੀ ਮੀਟਿੰਗ ਦੇ ਵਿੱਚ ਤੇ ਉੱਥੇ ਪੂਰਾ ਜਿਹੜਾ ਤਿਆਰੀ ਕੀਤੀ ਜਾ ਰਹੀ ਹੈ, ਕਾਗਜ਼ ਪੱਤਰ ਤਿਆਰੀ। ਉਹਨਾਂ ਨੂੰ ਲੱਗਦਾ ਕਿ ਅੰਦਰ ਗੱਲਬਾਤ ਦੇ ਦੌਰਾਨ ਅਟੈਕ ਤਾਂ ਜ਼ਿਆਦਾ ਕਾਂਗਰਸ ਤੇ ਆਉਣਾ ਪਾਣੀਆਂ ਦੇ ਮਾਮਲੇ ਦੇ ਵਿੱਚ, ਜੇ ਪਿਛੋਕੜ ਦੇ ਸਮਝੌਤੇ, ਪਿਛੋਕੜ ਦੀਆਂ ਚੀਜ਼ਾਂ ਦੇਖੀਆਂ ਜਾਣਗੀਆਂ। ਅਟੈਕ ਕੁਝ ਅਕਾਲੀ ਦਲ ਤੇ ਵੀ ਆਉਣਾ ਹੈ, ਕਿਉਂਕਿ ਅਕਾਲੀ ਦਲ ਦੀ ਅੰਦਰ ਡਿਫੈਂਡ ਕਰਨ ਵਾਲੀ ਧਿਰ ਬੜੀ ਕਮਜ਼ੋਰ ਹੈ, ਹੈ ਨਹੀਂ ਅਕਾਲੀ ਦਲ ਨਾਲ ਇੱਕ ਲੈਵਲ ਦੇ ਉੱਤੇ ਛੋਟੀ ਹੈ। ਔਰ ਬੀਜੇਪੀ ਵੀ ਨਿਸ਼ਾਨੇ ਤੇ ਰਹੇਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੰਦਰ ਜਿਹੜੀ ਉਸ ਲੈਵਲ ਦੇ ਉੱਤੇ ਚੱਲਦੀ ਹੈ। ਇਹਨਾਂ ਸਾਰੀਆਂ ਦੇ ਵਿੱਚ ਉਹ ਸਟ੍ਰੈਟਜੀ ਆਪਣੀ ਬਣਾ ਰਹੇ ਨੇ ਕਿ ਡਿਫੈਂਸ ਦੇ ਤੌਰ ਤੇ ਕੀ ਕਹਿਣਾ ਹੈ, ਮੌਜੂਦਾ ਸਰਕਾਰ ਨੇ ਕਿਹੜੇ-ਕਿਹੜੇ ਸਮੇਂ ਕਿਹੜੇ-ਕਿਹੜੇ ਸਟੈਂਡ ਨਹੀਂ ਲਏ, ਚਾਹੇ ਉਹ ਸਟੈਂਡ ਜਿਹੜਾ ਡੈਮ ਸੇਫਟੀ ਐਕਟ ਨੂੰ ਲੈ ਕੇ ਹੋਵੇ, ਚਾਹੇ ਉਹ ਸਟੈਂਡ ਮੈਂਬਰ ਜਦੋਂ ਨਹੀਂ ਲਾਏ ਗਏ ਉਦੋਂ ਹੋਵੇ, ਵੱਖ-ਵੱਖ ਸਟੈਂਡ ਉਹ ਵੀ ਆਪਣੀ ਇੱਕ ਤਿਆਰੀ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੁੱਝੇ ਹੋਏ ਨੇ, ਜਾਂ ਮਤੇ ਦੇ ਵਿੱਚ ਕੁਝ ਸੋਧਾਂ ਕੀ ਕੀਤੀਆਂ ਜਾਣ ਜਾਂ ਵੱਡੇ ਪੱਧਰ ਦੇ ਉੱਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਲਿਆਉਣੀਆਂ ਚਾਹੀਦੀਆਂ ਨੇ। ਤੇ ਸਰਕਾਰ ਜਿਹੜੀ ਹੈ ਉਹ ਸ਼ਾਇਦ ਇਸ ਹੱਦ ਤੱਕ ਜਾਂਦੀ ਹੈ ਜਾਂ ਨਹੀਂ, ਅਜੇ ਕਲੈਰਿਟੀ ਨਾਲ ਉਦੋਂ ਪਤਾ ਲੱਗੇਗਾ ਕਿ ਜਿਹੜੇ ਇਹਦੇ ਬੁਨਿਆਦੀ ਪਹਿਲੂ ਨੇ, ਚਾਹੇ ਉਹ ਪੰਜਾਬ ਪੁਨਰਗਠਨ ਐਕਟ ਦੇ ਧਾਰਾ 78, 79, 80 ਹੈ, ਉਹਨੂੰ ਬੁਨਿਆਦ ਦੇ ਤੌਰ ਤੇ ਮੰਨਣ ਦੀ ਗੱਲ ਹੈ, ਜਾਂ ਚਾਹੇ ਉਹ ਵਾਟਰ ਡਿਸਪਿਊਟ ਐਕਟ ਦੇ ਵਿੱਚ ਰਾਜੀਵ ਗਾਂਧੀ ਲੌਂਗੋਵਾਲ ਸਮਝੌਤੇ ਨੂੰ ਜਬਰੀ ਪੰਜਾਬ ਦੇ ਐਂਗਲ ਤੋਂ ਪਾ ਦੇਣ ਦਾ, ਪਾ ਕੇ ਪੰਜਾਬ ਨੂੰ ਇੱਕ ਲੈਵਲ ਦੇ ਉੱਤੇ ਇੰਟਰਸਟੇਟ ਮੁੱਦੇ ਦੇ ਤੌਰ ਦੇ ਉੱਤੇ ਰਿਵਰ ਵਾਟਰ ਨੂੰ ਬਣਾਉਣ ਦਾ ਸਵਾਲ ਹੈ, ਜਾਂ ਜਿਹੜਾ ਅਜੇ ਵੀ 2004 ਦਾ ਜਿਹੜਾ 12 ਜੁਲਾਈ 2004 ਦਾ ਐਕਟ ਸੀ, ਜਿਹਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈਆਂ ਨੇ ਗੱਲਾਂ, ਔਰ ਜਿਹੜੇ SYL ਬਣਾਉਣ ਜਾਂ ਨਾ ਬਣਾਉਣ ਦੇ ਸਵਾਲ ਨੇ, ਬਹੁਤ ਦਰਜਨ ਤੋਂ ਵੱਧ ਕੇਸ ਪੰਜਾਬ ਦੇ ਪੈਂਡਿੰਗ ਪਏ ਨੇ ਹਜੇ। ਬੁਨਿਆਦੀ ਤੌਰ ਤੇ ਸੁਣਵਾਈ ਕਿਹਦੇ ਤੇ ਹੋਵੇ, ਕਿਹਦੇ ਤੇ ਨਾ, ਜਾਂ ਫਿਰ ਮਾਮਲਾ ਕੇਵਲ BBMB ਤੱਕ ਰਹਿ ਜਾਏਗਾ ਕਿ ਪੰਜਾਬ ਨੂੰ ਬਲਡੋਜ਼ ਨਹੀਂ ਕੀਤਾ ਜਾਣਾ ਚਾਹੀਦਾ ਔਰ ਧੱਕੇ ਨਾਲ ਇਹ ਤੋਂ ਲਿਆ ਵੀ ਨਹੀਂ ਜਾ ਸਕਦਾ। ਕੀ ਪੋਲੀਟੀਕਲ ਟਰਮੀਨੋਲੋਜੀ ਹੋਏਗੀ ਕਿ ਨਾਬਰੀ ਦੇ ਤੌਰ ਤੇ ਅਸੀਂ ਨਹੀਂ ਦਿੰਦੇ, ਸਾਨੂੰ ਲੈਣਾ ਆਉਂਦਾ ਹੈ, ਸਾਨੂੰ ਵਿਰੋਧ ਕਰਨਾ ਆਉਂਦਾ ਹੈ, ਜਾਂ ਟੈਕਨੀਕਲੀ ਔਰ ਪ੍ਰਿੰਸੀਪਲੀ ਵੀ ਇੱਕ ਇਸ ਲੈਵਲ ਦੇ ਸਟੈਂਡ ਹੋਣਗੇ ਜਿਹੜੇ ਦੁਨੀਆ ਦੇਖੇ ਕਿ ਹਾਂ, ਇਹ ਚੀਜ਼ ਹੋ ਰਹੀ ਹੈ। ਪਰ ਰੈਜੂਲੇਸ਼ਨ ਆ ਰਹੀ ਹੈ ਤੇ ਉਸ ਰੈਜੂਲੇਸ਼ਨ ਦੇ ਵਿੱਚ ਮੰਨਿਆ ਜਾ ਰਿਹਾ ਕਿ 10 ਬੰਦੇ ਚੀਫ ਮਿਨਿਸਟਰ ਸਮੇਤ ਸੱਤਾਧਾਰੀ ਧਿਰ ਦੇ ਬੋਲਣੇ ਨੇ, ਔਰ ਜਿਹਦੇ 'ਚ ਲੰਮਾ ਸਮਾਂ ਹੋ ਸਕਦਾ ਚੀਫ ਮਿਨਿਸਟਰ 1 ਘੰਟਾ ਲੈ ਲੈਣ, ਬਾਕੀ ਦਿਆਂ ਨੂੰ ਤਾਂ ਵੰਡਵਾਂ ਟਾਈਮ ਮਿਲਣਾ ਵੱਖ-ਵੱਖ ਉਹਨਾਂ ਮਾਮਲਿਆਂ ਦੇ ਵਿੱਚ। ਤੇ ਲਗਭਗ ਵਿਰੋਧੀ ਧਿਰ ਨੂੰ ਵੀ ਇਹਦੇ ਨੇੜੇ ਤੇੜੇ ਹੀ 7, 8 ਜਾਂ 9 ਬੰਦਿਆਂ ਤੱਕ ਦਾ ਜਿਹੜਾ ਬੋਲਣ ਦਾ ਕੋਈ ਨਾ ਕੋਈ ਮੌਕਾ ਮਿਲੂਗਾ। ਕਾਂਗਰਸ ਦੇ ਜ਼ਿਆਦਾ ਨੇ, BSP ਦਾ ਇੱਕ ਹੈ, ਦੋ BJP ਦੇ ਨੇ ਤੇ ਅਕਾਲੀ ਦਲ ਦਾ ਇੱਕ ਸਰਕਾਰ ਵਾਲੇ ਪਾਸੇ ਚਲਾ ਗਿਆ, ਤੇ ਮਨਪ੍ਰੀਤ ਸਿੰਘ ਇਆਲੀ ਬੋਲਣਗੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਬੋਲਣਗੇ। ਟੈਕਨੀਕਲੀ ਸ਼੍ਰੋਮਣੀ ਅਕਾਲੀ ਦਲ ਦੇ ਹੀ ਨੁਮਾਇੰਦੇ ਨੇ, ਪਰ ਉਹ ਕਈ ਵਾਰ ਉਹ ਅੱਜ ਕੱਲ੍ਹ ਇੱਕ ਅਲੱਗ ਸਟਰੀਮ ਦੇ ਵਿੱਚ ਚੱਲ ਰਹੇ ਨੇ ਜਦੋਂ ਵੀ ਉਹ ਲੈਕਚਰ ਕਰਦੇ ਨੇ, ਔਰ ਉਹ ਬਾਰ-ਬਾਰ ਇਹ ਵੀ ਕਹਿੰਦੇ ਨੇ ਕਿ ਅਕਾਲੀ ਦਲ ਨੇ ਪ੍ਰੋਪਰ ਸਟੈਂਡ ਬਹੁਤ ਸਾਰੇ ਮਾਮਲਿਆਂ ਤੇ ਨਹੀਂ ਲਏ, ਭਾਵੇਂ ਪਿਛੋਕੜ ਚ ਪਾਣੀਆਂ ਤੇ ਹੋਰਾਂ ਤੇ ਬਹੁਤ ਲਏ ਨੇ, ਉਹਨਾਂ ਦਾ ਉਹ ਆਪਣੇ ਤਰੀਕੇ ਨਾਲ ਨੇ। ਹਾਂ, ਆਫੀਸ਼ੀਅਲੀ ਜਾਂ ਗੈਰ ਰਸਮੀ ਤੇ ਰਸਮੀ ਦੋਨਾਂ ਟਾਈਪ ਤੋਂ ਕੇਵਲ ਇੱਕੋ ਹੀ MLA ਹੈ, ਬੀਬੀ ਗਨੀਵ ਕੌਰ, ਜਿਹੜੀ ਅਕਾਲੀ ਦਲ ਦਾ, ਉਹ ਬਹੁਤ ਸਾਰੇ ਲੰਮੇ ਭਾਸ਼ਣ ਜਾਂ ਬਹੁਤ ਸਾਰੇ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨ ਲਈ ਜਾਣੇ ਨਹੀਂ ਜਾਂਦੇ ਅਜੇ ਉਸ ਲੈਵਲ ਦੇ ਉੱਤੇ। ਤਾਂ ਮਨਪ੍ਰੀਤ ਇਆਲੀ ਉਹ ਮੰਨੇ ਜਾਂਦੇ ਨੇ ਕਿ ਉਹ ਜਿੰਨਾ ਸਟੈਂਡ ਰੱਖਣਗੇ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਉਹੀ ਹੋਏਗਾ ਜਿਸ ਲੈਵਲ ਦੇ ਉੱਤੇ ਹੋਏਗਾ। ਔਰ ਉਹਦੇ 'ਚ ਹੁਣ ਕਾਂਗਰਸ ਪਾਰਟੀ ਕਿਹਨਾਂ ਕਿਹਨਾਂ ਨੂੰ ਮੌਕਾ ਦੇਗੀ ਆਪਣੇ ਬੰਦਿਆਂ ਦੇ ਵਿੱਚੋਂ, ਉਹ ਇੰਟਰਨਲ ਮਾਮਲਿਆਂ ਦੇ ਵਿੱਚ ਵੀ ਗੱਲ ਹੋਏਗੀ ਉਸ ਪੱਧਰ ਦੇ ਉੱਤੇ। ਔਰ ਇੱਕ ਗੱਲ ਇਹ ਜ਼ਰੂਰ ਕਾਂਗਰਸ ਪਾਰਟੀ ਦੇ ਉੱਤੇ ਇੱਕ ਗੱਲ ਆਉਂਦੀ ਹੈ, ਆਇਦ ਹੁੰਦੀ ਹੈ ਜਿਹੜੀ ਗੱਲ, ਉਹ ਇਹ ਕਿ ਜਿਹੜੇ ਦਿਨ ਆਲ ਪਾਰਟੀ ਮੀਟਿੰਗ ਸੀ, ਉਹ ਦਿਨ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਕੋਈ ਇਹੋ ਜਿਹੇ ਬੰਦੇ ਕਿਉਂ ਨਹੀਂ ਭੇਜੇ ਜਿਨ੍ਹਾਂ ਦੀ ਪਾਣੀਆਂ ਤੇ ਮੁਹਾਰਤ ਹੈ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉਹਨਾਂ ਨੂੰ ਭੇਜਿਆ ਗਿਆ, ਸੀਨੀਅਰ ਬੰਦੇ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਔਰ ਰਾਣਾ KP Singh ਨੂੰ ਭੇਜਿਆ ਗਿਆ, ਇਹ ਸੀਨੀਅਰ ਆਦਮੀ ਨੇ, ਸੀਨੀਅਰਟੀ ਦੀ ਕੋਈ ਗੱਲ ਨਹੀਂ। ਪਰ ਇਹ ਸਵਾਲ ਜ਼ਰੂਰ ਲੋਕ ਉਠਾ ਰਹੇ ਨੇ ਕਿ ਰਾਜਾ ਵੜਿੰਗ ਪ੍ਰਧਾਨ ਤੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਇਹ ਦੋਨੋਂ ਉਹ ਸਾਰੇ ਟਾਈਮ ਦੇ ਸਮੇਂ 'ਚ ਬਹੁਤ ਥੋੜੀ ਦੂਰ ਜਿੱਥੇ ਮੀਟਿੰਗ ਹੋ ਰਹੀ ਸੀ, ਰਾਜਾ ਵੜਿੰਗ ਦੇ ਘਰ ਕਿਉਂ ਬੈਠੇ ਰਹੇ? ਇਹਨਾਂ ਨੇ ਆਪ ਫਰੰਟ ਤੇ ਜਾ ਕੇ ਗੱਲ ਕਿਉਂ ਨਹੀਂ ਕੀਤੀ, ਅਗਵਾਈ ਕਿਉਂ ਨਹੀਂ ਕੀਤੀ? ਇਹ ਕਾਂਗਰਸ ਸਫਾਂ ਦੇ ਵਿੱਚ ਚੱਲ ਰਿਹਾ ਕੁਐਸਚਨ ਜ਼ਰੂਰ ਹੈ। ਉਸ ਦਿਨ ਦੀ ਗੱਲ ਹੈ ਜਿਹੜੇ ਦਿਨ ਆਲ ਪਾਰਟੀ ਮੀਟਿੰਗ ਬੁਲਾਈ ਗਈ ਸੀ ਤੇ ਕਿਤੇ ਬਾਹਰ ਨਹੀਂ ਸੀ ਦੂਰ ਦੁਰਾਡੇ ਜਿੱਥੋਂ ਨਾ ਆਇਆ ਜਾ ਸਕਦਾ ਹੋਵੇ, ਬਿਲਕੁਲ ਉੱਥੇ ਨੇੜੇ ਰਹੇ, ਬੈਠੇ ਮੌਜੂਦ ਰਹੇ ਨੇ। ਇਹ ਗੱਲਾਂ ਤੇ ਔਰ ਲੋਕ ਇਹ ਕਿਹਾ ਜਾ ਰਿਹਾ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਅਟੈਕ ਇੱਕ ਲੈਵਲ ਦਾ ਦਿਖਾਈ ਦੇ ਰਿਹਾ ਕਿ ਜੀ ਉਹਨਾਂ ਤੇ ਪਰਚਾ ਦਰਜ ਕਰਤਾ ਉਹ ਸਾਰੇ ਮਾਮਲਿਆਂ 'ਤੇ, ਸਗੋਂ ਉੱਥੇ ਜਾ ਕੇ ਗੱਲ ਹੋਰ ਫੋਰਸਫੁਲੀ ਕਹੀ ਜਾ ਸਕਦੀ ਸੀ ਔਰ ਆਪਣੇ ਵਾਲੀ ਗੱਲ ਵੀ ਨਾਲ ਉੱਥੇ ਸਗੋਂ ਗੱਲ ਹੋ ਜਾਂਦੀ, ਕਿਉਂਕਿ ਆਲ ਪਾਰਟੀ ਮੀਟਿੰਗ ਹੈ। ਔਰ ਰਾਜਾ ਵੜਿੰਗ ਬੀਗੇ ਪ੍ਰਧਾਨ ਬਾਹਰ ਤਾਂ ਗੱਲ ਕਰਦੇ ਹੀ ਨੇ ਉਹ ਲਗਾਤਾਰ, ਉੱਥੇ ਜਾ ਕੇ ਗੱਲ ਜੇ ਜਿਵੇਂ ਸੁਨੀਲ ਜਾਖੜ ਉਹਨਾਂ ਤੇ ਗੱਲ ਕੀਤੀ ਜਾਂਦੀ ਹੈ ਕਿ ਸਭ ਤੋਂ ਜ਼ਿਆਦਾ ਫਸੀ ਪਾਰਟੀ ਬੀਜੇਪੀ ਹੈ ਇਸ ਸਾਰੇ ਮਾਮਲੇ ਦੇ ਵਿੱਚ, ਕਿਉਂਕਿ ਕੇਂਦਰ ਸਰਕਾਰ ਹਰਿਆਣਾ 'ਚ ਵੀ ਬੀਜੇਪੀ ਹੈ, ਜੇ ਜਵਾਬ ਦੇਣਾ ਔਖਾ ਹੋ ਰਿਹਾ ਤਾਂ ਬੀਜੇਪੀ ਨੂੰ ਹੋ ਰਿਹਾ। ਪਰ ਜਾਖੜ ਬੜੀ ਸਫਾਈ ਨਾਲ ਅੰਦਰ ਨਾਲ ਵੀ ਹੋ ਗਏ, ਬਾਹਰ ਆਪਣੀ ਗੱਲ ਵੀ ਕਰਤੀ ਕਿ ਐਡਾ ਮਾਮਲਾ ਨਹੀਂ ਸੀ, ਕਿਵੇਂ ਸੇਫ ਤਰੀਕੇ ਦੇ ਨਾਲ ਪਾਰਟੀ ਨੂੰ ਕੱਢ ਕੇ ਲੈ ਗਏ। ਉਹੀ ਜਿਹੀ ਤਵੱਕੋ ਕਾਂਗਰਸ ਦੇ ਇਹਨਾਂ ਪ੍ਰਧਾਨ ਤੇ ਲੀਡਰ ਆਫ ਆਪੋਜੀਸ਼ਨ ਤੋਂ ਵੀ ਕੀਤੀ ਜਾ ਰਹੀ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇੱਕ ਪ੍ਰਪੋਜ਼ਲ ਸ਼ਾਇਦ ਇਹ ਆਈ ਸੀ ਕਾਂਗਰਸ ਪਾਰਟੀ ਦੇ ਵਿੱਚ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਭੇਜ ਦਿੱਤਾ ਜਾਏ, ਤਾਂ ਕਿ ਕਿਉਂਕਿ ਉਹਨਾਂ ਨੇ ਇੱਕ ਰਿਟ ਵੀ ਪਾਈ ਸੀ ਤੇ ਪਾਣੀਆਂ ਦੇ ਮਾਮਲੇ ਦੇ ਵਿੱਚ ਤਿਆਰੀ ਕਰਕੇ ਕਈ ਸੈਮੀਨਾਰ ਕਰਾ ਕੇ ਵੀ ਸ਼ਾਇਦ ਉਹ ਗੱਲ ਰੱਖ ਸਕਣਗੇ, ਜਾਂ ਪ੍ਰਗਟ ਸਿੰਘ ਨੂੰ ਵੀ ਭੇਜ ਦਿੱਤਾ ਜਾਏ ਜਾਂ ਕੁਝ ਹੋਰ ਸੱਜਣਾਂ ਨੂੰ ਵੀ ਭੇਜ ਦਿੱਤਾ ਜਾਏ, ਜੇ ਐਵੇਂ ਹੈ, ਜੇ ਲੀਡਰ ਆਫ ਆਪੋਜੀਸ਼ਨ ਤੇ ਪ੍ਰਧਾਨ ਨੇ ਨਹੀਂ ਜਾਣਾ। ਪਰ ਖੈਰ ਜੋ ਹੋਇਆ ਇਹ ਕਾਂਗਰਸੀਆਂ ਦਾ ਆਪਣਾ ਮਾਮਲਾ ਹੈ, ਕਾਂਗਰਸ ਦੀ ਅੰਦਰੂਨੀ ਸਿਆਸਤ ਹੈ, ਉਹਨਾਂ ਨੇ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ। ਤੇ ਵਿਧਾਨ ਸਭਾ ਦੇ ਵਿੱਚ ਆਪੋ ਆਪਣੀ ਰਾਏ ਰੱਖਣ ਦਾ ਜਿਹੜੀ ਗੱਲ ਹੈ, ਬਾਕੀ ਕਈ ਪਾਰਟੀਆਂ ਗਈਆਂ ਸੀ ਆਲ ਪਾਰਟੀ ਮੀਟਿੰਗ ਦੇ ਵਿੱਚ, ਰਿਪਰੈਜ਼ੈਂਟੇਸ਼ਨ ਨਹੀਂ ਹੈ ਕਮਿਊਨਿਸਟ ਪਾਰਟੀਆਂ ਦੀ ਨਹੀਂ ਹੈ, ਚਾਹੇ ਉਹ ਦੋਨੋਂ ਗਈਆਂ ਸੀ। ਬੀਐਸਪੀ ਦਾ ਇੱਕ ਨੁਮਾਇੰਦੇ ਹੈ ਨੇ ਨਛੱਤਰਪਾਲ, ਉਹ ਜੋ ਸਟੈਂਡ ਲੈਣਗੇ ਉਹ ਵੀ ਦੇਖਿਆ ਜਾਏਗਾ। ਔਰ ਇਸ ਲਈ ਲੱਗਦਾ ਇਹ ਹੈ ਕਿ 11 ਵਜੇ 11:30 ਤੋਂ ਸ਼ੁਰੂ ਹੋ ਕੇ ਜਿਹੜਾ ਇਹ ਮਾਮਲਾ 2:30-3 ਵਜੇ ਤੱਕ ਚੱਲਣ ਦੀ ਸੰਭਾਵਨਾ ਹੈ। ਕਿੰਨਾ ਕਿੰਨਾ ਸਮਾਂ ਜਾਂ ਕੋਈ ਅੰਦਰ ਕੋਈ ਹੋਰ ਮੰਗ ਆ ਜਾਂਦੀ ਹੈ ਆਪੋਜੀਸ਼ਨ ਵੱਲੋਂ ਜਾਂ ਕਿਸੇ ਹੋਰ ਵੱਲੋਂ ਕਿ ਜ਼ਿਆਦਾ ਨੂੰ ਬੁਲਾਓ ਜੀ, ਤਾਂ ਉਹ ਜ਼ਿਆਦਾ ਬੰਦਿਆਂ ਨੂੰ ਬੁਲਾਉਣ ਦਾ ਜਿਹੜਾ ਮਤਲਬ ਹੈ ਕਿਹਨੂੰ ਕਿਹਨੂੰ ਬੁਲਾਉਣਗੇ ਕਿਹਨੂੰ ਨਹੀਂ, ਮੰਨਿਆ ਜਾਂਦਾ ਜਾਂ ਨਹੀਂ, ਪਰ ਇਹ ਸਰਕਾਰੀ ਸਟ੍ਰੈਟਜੀ ਹੈ ਕਿ ਇੰਨੇ ਕੁ ਬੰਦਿਆਂ ਨੂੰ ਬੁਲਾ ਲਿਆ ਜਾਏ ਤੇ ਇਦੋਂ ਵੱਧ ਬੰਦਿਆਂ ਨੂੰ ਬੁਲਾਉਣ ਦਾ ਨਹੀਂ। ਜੇਕਰ 15-18 ਬੰਦੇ ਬੋਲਦੇ ਨੇ 117 ਚੋਂ 10% ਤਾਂ ਠੀਕ ਹੈ, ਔਰ ਇੱਥੋਂ ਤੱਕ ਹੀ ਕਨਕਲੂਡ ਰਹੇਗਾ। ਇਹਦਾ ਮਤਲਬ ਬਹੁਤ ਸਾਰੇ ਬੰਦਿਆਂ ਨੂੰ ਬੋਲਣ ਦਾ ਸ਼ਾਇਦ ਪੂਰਾ ਮੌਕਾ ਨਾ ਮਿਲੇ। ਉਧਰ ਚੀਫ ਮਿਨਿਸਟਰ ਨੇ ਇਹ ਕਿਹਾ ਸੀ ਕਿ ਸਭ ਨੂੰ ਬੋਲਣ ਦਾ ਮੌਕਾ ਦੇਵਾਂਗੇ, ਇਹ ਵੀ ਨਹੀਂ ਹੋਏਗਾ ਕਿ ਫਲਾਣੇ ਨੂੰ 2 ਮਿੰਟ ਦੇਣੇ ਨੇ, ਫਲਾਣੇ ਨੂੰ 3 ਮਿੰਟ ਦੇਣੇ ਨੇ। ਤੇ ਹੁਣ ਤਾਂ ਲੱਗਦਾ ਇਹ ਹੈ ਕਿ ਮਿੰਟਾਂ ਦੀ ਖੇਡ ਵੀ ਇੱਕ ਲੈਵਲ ਤੇ ਹੋਣੀ ਹੈ ਤੇ ਗਿਣਤੀ ਵੀ ਸੀਮਤ ਹੋਣੀ ਹੈ ਇਸ ਸਾਰੇ ਜਿਹੜੇ ਮਾਹੌਲ ਤੇ। ਪਰ ਫਿਰ ਵੀ ਜੋ ਚੀਜ਼ ਆਏਗੀ, ਜੋ ਮਤਾ ਆਏਗਾ, ਉਹ ਮਤੇ ਦੀ ਇਬਾਰਤ ਕੀ ਹੈ, ਜਿਹੜੀਆਂ ਗੱਲਾਂ ਡਿਫਰੈਂਟ ਪਾਰਟੀਆਂ ਕਰਨਗੀਆਂ, ਉਹ 'ਚ ਵੀ ਇੰਟਰਸਟਿੰਗ ਗੱਲ ਹੋਏਗੀ ਕਿ ਕਿੰਨੀ ਕੁ ਤਿਆਰੀ ਕਰਕੇ ਆਉਂਦੇ ਨੇ। ਇੱਕ ਦੂਜੇ ਤੇ ਇਲਜ਼ਾਮਬਾਜ਼ੀ ਵੀ ਹੋਏਗੀ, ਬਿਨਾਂ ਸ਼ੱਕ ਹੋਏਗੀ, ਪਰ ਮਤੇ ਤੇ ਸਹਿਮਤੀ ਵੀ ਹੋਏਗੀ ਸਾਂਝੇ ਤੌਰ ਦੇ ਉੱਤੇ ਜਾ ਕੇ ਜਿਹੜੀ ਹੋਏਗੀ, ਇਹ ਆਪਣੇ ਆਪ 'ਚ ਇੱਕ ਦਿਲਚਸਪ ਗੱਲ ਹੋਏਗੀ। ਹਾਂ, ਇੱਕ ਬਿੱਲ ਵੀ ਆਉਣਾ ਹੈ ਉਹਦੇ ਵਿੱਚ, ਇਕੱਲਾ ਮਤਾ ਨਹੀਂ ਆਉਣਾ, ਮਤੇ ਦੇ ਨਾਲ ਇੱਕ ਬਿੱਲ ਆ ਰਿਹਾ ਜਿਹਦੇ ਨੂੰ ਕਾਨੂੰਨ ਬਣਾਇਆ ਜਾਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਆਰਡੀਨੈਂਸ ਕੀਤਾ ਸੀ ਪਹਿਲਾਂ, ਜਿਹੜਾ ਦਲਿਤ ਕਮਿਊਨਿਟੀ ਦੇ ਵਿੱਚੋਂ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚ ਰਿਜ਼ਰਵ ਕੈਟਾਗਰੀ ਕਰਕੇ ਜਿਹੜੇ ਸੱਜਣ ਭਰਤੀ ਕਰਨੇ ਨੇ, ਔਰ ਉਹਦੇ ਵਿੱਚੋਂ ਉਹਦਾ ਕ੍ਰਾਈਟੇਰੀਆ ਜੋ ਚੇਂਜ ਕੀਤਾ ਹੈ, ਔਰ ਉਹ ਕ੍ਰਾਈਟੇਰੀਆ ਚੇਂਜ ਕਰਨ ਵਾਲਾ ਜਿਹੜਾ ਆਰਡੀਨੈਂਸ ਹੈ ਤੇ ਉਹਨੂੰ ਬਿੱਲ ਦੀ, ਕਿਉਂਕਿ ਇਹ ਇੱਕ ਸ਼ਰਤ ਹੈ, ਜਿਹੜਾ ਵੀ ਆਰਡੀਨੈਂਸ ਸਰਕਾਰ ਕਰਦੀ ਹੈ, ਜੇ ਉਹ ਅਗਲਾ ਨੈਕਸਟ ਸੈਸ਼ਨ ਜਿਹੜਾ ਵੀ ਬੁਲਾਇਆ ਜਾਂਦਾ, ਚਾਹੇ ਉਹ ਸਪੈਸ਼ਲ ਬੁਲਾਇਆ ਜਾਂਦਾ, ਉਹਦੇ ਚ ਬਿੱਲ ਦੇ ਰੂਪ ਦੇ ਵਿੱਚ ਲਿਆ ਕੇ ਪਾਸ ਨਾ ਕਰਾਇਆ ਜਾਵੇ ਤਾਂ ਆਰਡੀਨੈਂਸ ਆਪਣੇ ਆਪ 'ਚ ਖਤਮ ਹੋ ਜਾਂਦਾ ਹੈ। ਨਹੀਂ ਤਾਂ 3 ਮਹੀਨੇ ਤੇ ਨਹੀਂ ਸੈਸ਼ਨ, ਇਹੀ ਦੋਨੇ ਹੀ ਸ਼ਰਤਾਂ ਨੇ, ਕਿਉਂਕਿ ਹੁਣ ਸੈਸ਼ਨ ਆ ਗਿਆ, ਇਸ ਲਈ ਉਹਦੇ 'ਚ ਬਿੱਲ ਲਿਆਂਦਾ ਜਾਣਾ ਹੈ ਇਸ ਸਾਰੇ ਮਾਮਲੇ ਦੇ ਵਿੱਚ। ਔਰ ਇਹ ਤੋਂ ਅਗਲਾ ਸਵਾਲ ਜਿਹੜਾ, ਇਹ ਤਾਂ ਪਾਣੀ ਤੇ ਚੱਲ ਰਿਹਾ ਲਗਾਤਾਰ, ਹੁਣ ਵੀ ਦੂਸ਼ਣਬਾਜ਼ੀ ਇੱਧਰ ਉੱਧਰ ਲਈ ਚੱਲ ਰਹੀ ਹੈ, ਪੰਜਾਬ ਨਾਲ ਲਗਾਤਾਰ ਵਿਤਕਰੇ ਹੋ ਰਹੇ ਨੇ, ਇਹਦੇ ਤੇ ਬਹੁਤ ਸਾਰਾ ਡਾਟਾ, ਬਹੁਤ ਸਾਰੀਆਂ ਗੱਲਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਨੂੰ ਉਹ ਵਿਧਾਨ ਸਭਾ ਦੇ ਫਲੋਰ ਤੇ ਹੋਣਗੀਆਂ। ਮਾਮਲਾ ਕੇਵਲ ਇੱਕ ਮਤਾ ਪਊਗਾ ਉੱਥੇ, ਮਤੇ ਦੀ ਵੈਲਿਊ ਕੇਵਲ ਇੰਨੀ ਹੁੰਦੀ ਹੈ ਕਿ ਇਹ ਪੰਜਾਬ ਦੇ ਲੋਕਾਂ ਦੀ ਵਿਲ ਹੈ, ਕਿਉਂਕਿ ਉਹਦੇ ਚੁਣੇ ਹੋਏ ਨੁਮਾਇੰਦਿਆਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਇਆ। ਪਰ ਬੇਸਿਕਲੀ ਤਾਂ ਇਹ ਕਾਨੂੰਨੀ ਤੇ ਪੋਲੀਟੀਕਲ ਲੜਾਈ ਹੈ, ਔਰ ਪੰਜਾਬ ਦੀਆਂ ਪਾਰਟੀਆਂ ਅੰਦਰ ਸਹਿਮਤੀ ਕਰਨ ਤੋਂ ਬਾਅਦ ਬਾਹਰ ਇੱਕ ਲੰਮੀ ਪੋਲੀਟੀਕਲ ਲੜਾਈ ਲਈ ਤਿਆਰ ਹੁੰਦੀਆਂ ਨੇ ਤੇ ਕਾਨੂੰਨੀ ਲੜਾਈ ਲਈ ਜਾਂ ਨਹੀਂ ਤਿਆਰ ਹੁੰਦੀਆਂ, ਜਾਂ ਕੇਵਲ ਇਵੈਂਟ ਦੇ ਤੌਰ ਤੇ ਇਹਨੂੰ ਗਿਣਿਆ ਜਾਊਗਾ ਕਿ ਇੱਕ ਇਵੈਂਟ ਹੋ ਗਿਆ, ਆਲ ਪਾਰਟੀ ਮੀਟਿੰਗ ਹੋ ਗਈ ਤੇ ਇੱਧਰ ਹੋ ਗਿਆ। ਇਦੋਂ ਬਾਅਦ ਅਗਲਾ ਸਟੈਪ ਕਿਹਾ ਗਿਆ ਸੀ ਉਸ ਦਿਨ ਮੀਟਿੰਗ ਦੇ ਵਿੱਚ ਕਿ ਵਿਧਾਨ ਸਭਾ ਦੇ ਮਤੇ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਵੀ ਗੱਲ ਕੀਤੀ ਜਾਏਗੀ, ਜਿਹੜਾ ਕਿ ਸੁਨੀਲ ਜਾਖੜ ਉਹਨਾਂ ਨੇ ਖੁਦ ਰੱਖਿਆ ਸੀਗਾ ਇਹ ਪ੍ਰਪੋਜ਼ਲ। ਤਾਂ ਇਹ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਵੀ ਕੋਈ ਪ੍ਰਪੋਜ਼ਲ ਬਣਦੀ ਹੈ, ਇਹ ਦੇਖਣ ਦਾ ਸਵਾਲ ਹੈ। ਤੇ ਹਰਿਆਣੇ ਦੇ ਚੀਫ ਮਿਨਿਸਟਰ ਨੇ ਵੀ ਇਹ ਕਿਹਾ ਸੀ ਕਿ ਸਾਡੀ ਨਜ਼ਰ ਹੈ ਪੰਜਾਬ ਦਾ ਵਿਧਾਨ ਸਭਾ ਸੈਸ਼ਨ ਵੀ ਹੋ ਜੇ, ਉਦੋਂ ਬਾਅਦ ਸਾਡੇ ਲਈ ਸਾਰੇ ਰਸਤੇ ਖੁੱਲ੍ਹੇ ਨੇ। ਹੁਣ ਉਹ ਸਾਰੇ ਰਸਤਿਆਂ 'ਚ ਕੀ ਆਉਂਦਾ, ਇਹ ਤਾਂ ਗੱਲ ਨਹੀਂ ਪਤਾ ਲੱਗਦੀ ਕਿ ਕਿਹੋ ਜਿਹੀ ਹੁੰਦੀ ਹੈ। ਸਾਰੇ ਰਸਤੇ ਦਾ ਮਤਲਬ ਤੁਸੀਂ ਕੋਰਟ 'ਚ ਚਲੇ ਜਾਓ, ਹੋਰ ਕੀ ਕਰੋਗੇ, ਹੋਰ ਨਹੀਂ ਸਮਝ ਆਈ ਕਿ ਕਿਹੜੇ ਮਾਮਲੇ ਕੀ ਕੀਤੇ ਜਾ ਸਕਦੇ ਨੇ। ਇਸ ਲਈ ਇਹ ਮਾਮਲਾ ਗੁੰਝਲਦਾਰ ਹੈਗਾ ਹੀ ਹੈ, ਔਰ ਇਹਨੂੰ ਦਿਲਚਸਪੀ ਨਾਲ ਦੇਖਣਾ ਤੇ ਸੁਣਨਾ ਤੇ ਇਹਦੇ ਤੇ ਆਪਣੀ ਰਾਏ ਬਣਾਉਣੀ, ਖੈਰ ਇਹਦੇ ਤੇ ਪੰਜਾਬੀ ਹੋ ਨਹੀਂ, ਹਰਿਆਣੇ ਦੇ ਤੇ ਵੱਖ-ਵੱਖ ਲੋਕ ਵੀ ਇਹਦੇ ਤੇ ਆਪਣੇ ਆਪ ਨੂੰ ਦੇਖਣਗੇ ਸਾਰੀ ਮਾਮਲੇ ਨੂੰ। ਦੂਜੀ ਗੱਲ ਪੰਥਕ ਸਭਾ ਦੇ ਵਿੱਚ ਹੈ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ ਨੂੰ ਕਾਫੀ ਦੇਰ ਹੋ ਗਈ, ਮੈਂਬਰ ਚੁਣੇ ਜਾ ਚੁੱਕੇ ਨੇ, ਉਹਨਾਂ 'ਚ ਅਹੁਦੇਦਾਰੀਆਂ ਤੇ ਬਾਕੀ ਦਾ ਕੰਮ ਅਜੇ ਰੁਕਿਆ ਹੋਇਆ ਹੈ। ਰੁਕਿਆ ਹੋਇਆ ਇਸ ਕਰਕੇ ਹੈ ਕਿ ਅਜੇ ਰੂਲ ਰੈਗੂਲੇਸ਼ਨ ਬਣਨੇ ਸੀ ਤੇ ਜਿਹੜੇ ਬੰਦੇ ਨਾਂ ਨੋਮੀਨੇਟ ਕਰਨੇ ਨੇ, ਉਹ ਨੋਮੀਨੇਟ ਕਰਨ ਦਾ ਕੋਈ ਤਰੀਕਾਕਾਰ ਅਜੇ ਲੱਭ ਰਹੇ ਸੀ। ਉਹਨਾਂ ਦੀ ਹਰਿਆਣੇ ਦੇ ਚੀਫ ਮਿਨਿਸਟਰ ਨਾਲ ਮੀਟਿੰਗ ਹੋਈ ਤੇ ਚੀਫ ਮਿਨਿਸਟਰ ਜਿਹੜੇ ਸੈਣੀ ਸਾਹਿਬ ਨੇ, ਉਹਨਾਂ ਨੇ ਇਹ ਕਹਿਤਾ ਉਹਨਾਂ ਨੂੰ ਕਿ ਤੁਸੀਂ ਜਿਹੜੇ ਜਿੱਤੇ ਹੋਏ ਸਾਰੇ 40 ਮੈਂਬਰ ਹੋ, ਤੁਸੀਂ ਆਪ ਹੀ ਫੈਸਲਾ ਕਰਕੇ ਦੱਸ ਦਿਓ, ਨਾਮ ਦੇ ਦਿਓ, ਸਰਕਾਰ ਉਹਨਾਂ ਨੂੰ ਨੋਟੀਫਾਈ ਕਰ ਦੇਗੀ, ਨਾਮਜ਼ਦ ਕਰ ਦੇਗੀ। ਵੈਸੇ ਇੱਕ ਗੱਲੋਂ ਇਹ ਚੰਗੀ ਗੱਲ ਹੈ, ਜੇਕਰ ਜਿਹੜੇ ਚੁਣੇ ਨੁਮਾਇੰਦੇ ਨੇ, ਕਮੇਟੀ ਚੁਣੇ ਗਏ ਨੇ, ਉਹ ਆਪ ਆਪਣਾ ਨਾਮਜ਼ਦ ਮੈਂਬਰਾਂ ਦੀ ਗੱਲ ਕਰਦੇ ਨੇ ਸਰਕਾਰ ਦੀ ਬਜਾਏ, ਇਹ ਜ਼ਿਆਦਾ ਬੈਟਰ ਗੱਲ ਵੀ ਹੈ। ਤੇ ਔਰ ਹੁਣ ਸ਼ਾਇਦ ਉਹਨਾਂ ਨੇ ਉਦੋਂ ਬਾਅਦ ਮੀਟਿੰਗ ਵੀ ਕੀਤੀ ਹੈ। ਮੀਟਿੰਗ ਦੇ ਵਿੱਚ ਹੋ ਸਕਦਾ ਪਹਿਲਾਂ ਪੂਰੀ ਪ੍ਰੋਪਰ ਸਹਿਮਤੀ ਨਾ ਹੋ ਪਾਈ ਤੇ ਹੁਣ ਇਹ 7 ਮਈ ਤੱਕ ਰੱਖ ਦਿੱਤੀ ਗਈ ਹੈ। 7 ਮਈ ਨੂੰ ਮੀਟਿੰਗ ਕਰਕੇ ਸ਼ਾਇਦ ਉਹ 9 ਨੋਮੀਨੇਸ਼ਨਾਂ ਹੋ ਜਾਣ, ਜਿਹਦੇ ਕਰਕੇ ਹਰਿਆਣਾ ਕਮੇਟੀ ਦਾ ਮਾਮਲਾ ਆਪਣੇ ਤਰੀਕੇ ਦੇ ਨਾਲ ਸਮੂਥਲੀ ਆਪਣਾ ਕੰਮਕਾਜ ਸੰਭਾਲ ਕੇ ਚੱਲ ਪਏ ਤੇ ਚੋਣ ਹੋ ਜੇ ਤੇ ਬਾਕੀ ਦੀਆਂ ਚੀਜ਼ਾਂ ਅੱਗੇ ਵਧ ਰਹੀਆਂ। ਪੰਜਾਬ ਦੇ ਮਾਮਲੇ ਦੇ ਵਿੱਚ ਅੱਗੇ ਗੱਲ ਕਰਨ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ, ਸ਼ਾਇਦ ਸੁਖਬੀਰ ਸਿੰਘ ਬਾਦਲ ਦੀ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖਣਾ ਇਸ ਲਈ ਜ਼ਰੂਰੀ ਹੋ ਗਿਆ ਸੀ ਕਿਉਂਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਤਰਫੋਂ ਕੋਈ ਵਾਜਬ ਤੇ ਬਿਹਤਰ ਤਰੀਕੇ ਦੇ ਨਾਲ ਸਟੈਂਡ ਰੱਖਣ ਵਾਲਾ ਵਿਅਕਤੀ ਨਹੀਂ ਮੌਜੂਦ ਕੋਈ। ਉਹਦੇ 'ਚ ਫਿਰ ਸ਼ਾਇਦ ਇਸ ਰਣਨੀਤੀ ਬਣੀ ਕਿ ਸੁਖਬੀਰ ਸਿੰਘ ਬਾਦਲ ਚਿੱਠੀ ਲਿਖ ਦੇਣ। ਉਹ ਚਿੱਠੀ ਦੀ ਡਿਟੇਲ ਦਿੱਤੀ ਹੈ ਕਿ ਪੰਜਾਬ ਨਾਲ ਕਿਵੇਂ ਧੱਕਾ ਲਗਾਤਾਰ ਹੋਇਆ ਪਾਣੀ ਦੇ ਮਾਮਲੇ ਤੇ, ਪੰਜਾਬ ਨਾਲ ਹੁਣ ਤੱਕ ਵੀ ਹੁੰਦਾ ਰਿਹਾ ਇਹਨਾਂ ਸਰਕਾਰਾਂ ਤੇ, ਕਾਂਗਰਸ ਸਰਕਾਰ ਤੇ, ਪਲੱਸ ਈਵਨ ਆਮ ਆਦਮੀ ਪਾਰਟੀ ਦੀ ਵੀ ਬਬਲਿੰਗ ਜਿਸ ਲੈਵਲ ਦੀ ਹੋ ਰਹੀ ਹੈ, ਜਿਸ ਲੈਵਲ ਦੀ ਕੀਤੀ ਜਾ ਰਹੀ ਹੈ, ਇਹਨਾਂ ਤੇ ਦੋਸ਼ ਇੰਨਾ ਹੀ ਲਾਇਆ ਭਗਵੰਤ ਮਾਨ ਸਰਕਾਰ ਦੇ ਉੱਤੇ। ਜਿਵੇਂ ਕਿਹਾ ਜਾਂਦਾ, ਇੱਕ ਮੁਹਾਵਰਾ ਵਰਤਿਆ ਉਹਨਾਂ ਨੇ ਅੰਗਰੇਜ਼ੀ ਦਾ ਕਿ ਸੱਪ ਲੰਘ ਗਿਆ ਜਿਵੇਂ, ਬਾਅਦ ਚ ਲੀਕ ਕੁੱਟਣ ਦੀ ਗੱਲ ਹੈ, ਜਾਂ ਮਾਮਲਾ ਵਰਤ ਗਿਆ ਤੇ ਉਦੋਂ ਬਾਅਦ ਸਟੈਂਡ ਲੈਣ ਦੀ ਗੱਲ ਹੈ, ਪਹਿਲਾਂ ਨਹੀਂ ਚੇਤੇ ਜਿਹੜੇ ਉਸ ਸਾਰੇ ਮਾਮਲੇ ਦੇ ਵਿੱਚ। ਪਰ ਇਹਦੇ ਤੇ ਇਹ ਜ਼ਰੂਰ ਕਿਹਾ ਕਿ ਜੇਕਰ ਇਸੇ ਤਰੀਕੇ ਦੇ ਨਾਲ ਗਵਰਨਮੈਂਟ ਆਫ ਇੰਡੀਆ ਜਾਂ ਹਰਿਆਣਾ ਜਾਂ BBMB ਕਰਦੇ ਰਹਿੰਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਡੈਮੋਕ੍ਰੈਟਿਕ ਤਰੀਕੇ ਨਾਲ ਪੀਸਫੁਲ ਐਜੀਟੇਸ਼ਨ ਦਾ ਰਾਹ ਖੁੱਲ੍ਹਾ, ਅਸੀਂ ਉਧਰ ਨੂੰ ਜਾਵਾਂਗੇ। ਹੁਣ ਇਹ ਦੇਖਣ ਵਾਲੀ ਗੱਲ ਹੈ ਪੀਸਫੁਲ ਐਜੀਟੇਸ਼ਨ ਹੋ ਪਾਏਗੀ, ਕਿੰਨੀ ਹੋ ਪਾਏਗੀ, ਕਦੋਂ ਲਾਮਬੰਦੀ ਹੁੰਦੀ ਹੈ, ਇਹ ਉਦੋਂ ਬਾਅਦ ਦੀ ਗੱਲ ਹੈ। ਕਿਉਂਕਿ ਪਹਿਲਾਂ ਆਲ ਪਾਰਟੀ ਮੀਟਿੰਗ ਦੇ ਵਿੱਚ ਤਾਂ ਬਲਵਿੰਦਰ ਸਿੰਘ ਭੂੰਦੜ ਹੋਣੀ ਤੇ ਡਾਕਟਰ ਦਲਜੀਤ ਚੀਮਾ ਚਲੇ ਗਏ ਸੀ, ਪਰ ਉਹ ਅਸੈਂਬਲੀ ਦੇ ਮੈਂਬਰ ਨਹੀਂ ਹੈ, ਇਸ ਕਰਕੇ ਅਸੈਂਬਲੀ ਤੋਂ ਪਹਿਲਾਂ ਇਹ ਚਿੱਠੀ ਸ਼ਾਇਦ ਇਸੇ ਕਰਕੇ ਲਿਖੀ ਗਈ ਹੈ। ਤੇ ਇਹਦੇ ਤੇ ਲੋਕ ਕਿੰਨਾ ਕੁ ਭਰੋਸਾ ਕਰਨਗੇ, ਕੀ ਗੱਲ ਹੈ ਇਹ, ਪਰ ਅਕਾਲੀ ਦਲ ਦਾ ਸਟੈਂਡ ਇਹ ਸਾਹਮਣੇ ਹੈ ਚਿੱਠੀ ਦੇ ਰੂਪ ਦੇ ਵਿੱਚ।
ਅਗਲੀ ਗੱਲ, ਇੱਕ ਗੱਲ ਬਾਰ-ਬਾਰ ਪੰਜਾਬ ਦੇ ਪੰਥਕ ਸਫਾਂ ਦੇ ਵਿੱਚ ਉੱਭਰ ਰਹੀ ਹੈ। ਜਿਹੜਾ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਗਰੁੱਪ ਹੈ, ਉਹ ਇੱਕ ਸਵਾਲ ਨੂੰ ਉਭਾਰ ਰਿਹਾ ਕਿ ਜਿਹੜਾ ਪਹਿਲਾਂ ਸੁਧਾਰ ਲਹਿਰ ਸੀ, ਉਹਦੇ ਬਾਰੇ ਇਹ ਸਵਾਲ ਉੱਭਰ ਰਿਹਾ ਸੀਗਾ ਕਿ ਸੁਧਾਰ ਲਹਿਰ ਬੀਜੇਪੀ ਦੀ ਉਂਗਲ ਲਾਈ ਹੋਈ ਹੈ, ਹੋਰ ਕੋਈ ਗੱਲ ਨਹੀਂ, ਇਹ ਬੀਜੇਪੀ ਦੇ ਮੋਹਰੇ ਬਣ ਕੇ ਚੱਲ ਰਹੇ ਨੇ ਅਕਾਲੀ ਦਲ ਨੂੰ ਡੈਮੇਜ ਕਰਨ ਦੇ ਲਈ। ਤੇ ਇਸੇ ਢੰਗ ਦੇ ਨਾਲ ਜਿੰਨੇ ਜਥੇਦਾਰ ਨੇ, ਜਥੇਦਾਰਾਂ ਤੇ ਵੀ ਪਹਿਲਾਂ ਇਕੱਲੇ ਵਿਰਸਾ ਸਿੰਘ ਵਲਟੋਹਾ ਨੇ ਇਲਜ਼ਾਮ ਲਾਏ ਕਿ ਬੀਜੇਪੀ ਨਾਲ ਨੇ ਜਿਹੜੇ ਉਹ ਆਏ ਹੋਏ ਸੀ, ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਈਆਂ। ਬਾਅਦ ਦੇ ਵਿੱਚ ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਪਬਲਿਕਲੀ ਇਹ ਦੋਸ਼ ਲਾਇਆ ਕਿ ਜਥੇਦਾਰਾਂ ਦੇ ਉੱਤੇ ਆਰਐਸਐਸ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ, ਭਾਵ ਹਟਾਏ ਹੋਏ ਜਥੇਦਾਰ ਜਿਹੜੇ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਸਭ ਤੋਂ ਜ਼ਿਆਦਾ ਟਾਰਗੇਟ ਤੇ ਨੇ ਇਸ ਪੱਧਰ ਦੇ ਉੱਤੇ ਜਾ ਕੇ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਇੱਕ ਜਵਾਬ ਦਿੱਤਾ। ਮਾਜਰੀ ਬਲਾਕ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੀ, ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਿਹੜੀ ਕਮੇਟੀ ਹੈ, ਜਦੋਂ ਮੈਂਬਰਸ਼ਿਪ ਡਰਾਈਵ ਚਲਾ ਰਹੀ ਹੈ, ਤਾਂ ਉਸੇ ਦੇ ਮੱਦੇਨਜ਼ਰ ਇੱਕ ਮੀਟਿੰਗ ਹੋਈ, ਭਰਵੀਂ ਮੀਟਿੰਗ ਹੋਈ, ਵੱਖ-ਵੱਖ ਜਥੇਬੰਦੀਆਂ ਇਸ ਇਲਾਕੇ ਦੀਆਂ ਸ਼ਾਮਲ ਸੀਗੀਆਂ। ਤੇ ਉੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਗੱਲ ਕੀਤੀ ਕਿ ਬਾਰ-ਬਾਰ ਕਿਹਾ ਜਾਂਦਾ ਹੈ ਕਿ ਅਸੀਂ ਬੀਜੇਪੀ ਨਾਲ ਮਿਲੇ ਹੋਏ ਹਾਂ, ਤੇ ਉਹਨਾਂ ਨੇ ਇੱਕ ਚੈਲੰਜ ਕੀਤਾ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਗਰੁੱਪ 10% ਤਾਂ ਬੋਲੇ ਬੀਜੇਪੀ ਦੇ ਖਿਲਾਫ, ਅਸੀਂ 100% ਬੋਲਾਂਗੇ। ਤੁਸੀਂ ਹੋਰ ਅੱਗੇ 20% ਬੋਲੋਗੇ, ਅਸੀਂ 200% ਬੋਲਾਂਗੇ। ਤੁਸੀਂ ਤਾਂ ਬਿਲਕੁਲ ਬੋਲਦੇ ਹੀ ਨਹੀਂ। ਦੂਜੀ ਗੱਲ, ਤੁਸੀਂ ਅਜੇ ਵੀ ਅੰਦਰੋਂ ਬੀਜੇਪੀ ਨਾਲ ਮਿਲੇ ਹੋਏ ਹੋ ਤੇ ਇਦੋਂ ਪਹਿਲਾਂ ਵੀ ਲਗਾਤਾਰ ਬੀਜੇਪੀ ਨਾਲ ਮਿਲਿਆ ਕੌਣ ਰਿਹਾ ਨਹੁੰ ਮਾਸ ਦੇ ਰਿਸ਼ਤੇ ਦੇ ਰੂਪ ਦੇ ਵਿੱਚ ਤੇ ਬਾਕੀ ਦੇ ਮਾਮਲਿਆਂ ਦੇ ਵਿੱਚ ਆਰਐਸਐਸ ਜਾਂ ਬੀਜੇਪੀ ਤੋਂ ਗਾਈਡੈਂਸ ਕੌਣ ਲੈਂਦਾ ਰਿਹਾ? ਇਸ ਕਰਕੇ ਇਹ ਗੱਲ ਨੂੰ ਉਹਨਾਂ ਨੇ ਇਹ ਕਾਊਂਟਰ ਕਰਨ ਦੀ ਟਰਾਈ ਕੀਤੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ, ਇਹ ਬਿਨਾਂ ਮਤਲਬ ਬਦਨਾਮ ਕਰਨ ਵਾਲਿਆਂ ਨੇ। ਹਿਸਟਰੀ ਦੀ ਕੁਝ ਉਦਾਹਰਨਾਂ ਦਿੱਤੀਆਂ ਵੀ ਜਥੇਦਾਰ ਟੌਹੜਾ ਨੂੰ ਉਹਨਾਂ ਨੇ ਜਦੋਂ ਅਲੱਗ ਹੋ ਗਏ ਕਾਂਗਰਸੀ ਕਿਹਾ ਬਾਰ-ਬਾਰ ਤੇ ਕਿਸੇ ਨੂੰ ਕੁਝ ਕਿਹਾ, ਜਿਹੜਾ ਅਲੱਗ ਹੋ ਜਾਂਦਾ ਉਹਨੂੰ ਕਿਸੇ ਨਾ ਕਿਸੇ ਪਾਰਟੀ ਨਾਲ ਉਹਨਾਂ ਨਾਲ ਜੋੜ ਦਿੱਤਾ ਜਾਂਦਾ। ਤੇ ਇਹ ਸਫਾਈ ਸ਼ਾਇਦ ਇਸ ਕਰਕੇ ਵੀ ਦੇਣੀ ਪੈ ਰਹੀ ਹੈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਜਿਹੜੇ ਇੱਕ ਇਮੇਜ ਦੇ ਸਵਾਲ ਨੇ ਬਣੇ ਹੋਏ, ਉਹਨੂੰ ਵੀ ਜਦੋਂ ਡੈਂਟ ਪੈਂਦਾ, ਜਦੋਂ ਲੋਕ ਕਹਿੰਦੇ ਨੇ ਕਿ ਜੀ ਇਹ ਬੀਜੇਪੀ ਨਾਲ ਮਿਲੇ ਹੋਏ ਨੇ। ਸੁਧਾਰ ਲਹਿਰ ਦੇ ਆਗੂਆਂ ਤੇ ਵੀ ਇਹ ਡੈਂਟ ਪੈਂਦਾ ਜਦੋਂ ਇਹਦੇ ਤੋਂ ਗੁਰੇਜ਼ ਰੱਖ ਕੇ ਚੱਲ ਰਹੀ ਹੈ ਪੰਜ ਮੈਂਬਰੀ ਕਮੇਟੀ। ਪੰਜ ਮੈਂਬਰੀ ਕਮੇਟੀ ਨੂੰ ਲੱਗਦਾ ਕਿ ਜੇ ਇਹ ਲੇਬਲ ਲੱਗਿਆ, ਹਾਲਾਂਕਿ ਇਹ ਲੇਬਲ ਜੇਕਰ ਪੰਜ ਮੈਂਬਰੀ ਕਮੇਟੀ ਦੇ ਮਹੱਤਵਪੂਰਨ ਆਗੂ ਮਨਪ੍ਰੀਤ ਇਆਲੀ ਦੇ ਮਾਮਲੇ 'ਚ ਦੇਖਿਆ ਜਾਏ ਤਾਂ ਮਨਪ੍ਰੀਤ ਸਿੰਘ ਇਆਲੀ ਨੇ ਜਦੋਂ ਰਾਸ਼ਟਰਪਤੀ ਦੀ ਚੋਣ ਸੀ, ਜਦੋਂ ਇੱਕ ਇਹ ਦਲੀਲ ਦੇ ਕੇ ਕਿ ਟ੍ਰਾਈਬਲ ਬੈਲਟ ਚੋਂ ਹੈ ਤੇ ਔਰਤ ਹੈ, ਇਸ ਲਈ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਕੈਂਡੀਡੇਟ ਹੋਣ ਕਰਕੇ ਉਹਨਾਂ ਨੂੰ ਵੋਟ ਪਾਉਣਗੇ, ਤਾਂ ਮਨਪ੍ਰੀਤ ਇਆਲੀ ਵਿਧਾਨ ਸਭਾ ਚ ਅਕਾਲੀ ਦਲ ਦੇ ਵਿਧਾਇਕ ਗਰੁੱਪ ਦੇ ਲੀਡਰ ਸੀ, ਉਹਨਾਂ ਨੇ ਵੋਟ ਨਹੀਂ ਸੀ ਪਾਈ। ਉਹ ਕਹਿੰਦੇ ਬੀਜੇਪੀ ਨੂੰ ਮੈਂ ਵੋਟ ਨਹੀਂ ਪਾ ਸਕਦਾ, ਔਰ ਬੀਜੇਪੀ ਨਾਲ ਨਾਤਾ ਤੋੜਨ ਦਾ ਦਬਾਅ ਪਾਉਣ ਵਾਲੇ ਬੰਦਿਆਂ ਦੇ ਵਿੱਚੋਂ ਇਆਲੀ ਵੀ ਇੱਕ ਸੀ, ਜਿਹੜੇ ਵੱਖ-ਵੱਖ ਮਾਮਲਿਆਂ ਦੇ ਵਿੱਚ ਸੀਗੇ। ਔਰ ਈਵਨ ਇਕਬਾਲ ਸਿੰਘ ਝੂੰਦਾਂ ਵੀ ਅਕਾਲੀ ਦਲ ਦੇ ਅੰਦਰ ਉਹ ਆਵਾਜ਼ ਦੇ ਰੂਪ 'ਚ ਜਾਣੇ ਜਾਂਦੇ ਸੀ ਜਿਹੜੇ ਬੀਜੇਪੀ ਨਾਲ ਮਿਲ ਕੇ ਨਾ ਚੱਲਣ ਦੇ ਪੱਖ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਿਖਾਏ ਜਾਂਦੇ ਸੀਗੇ। ਬਾਕੀ ਹੋਰ ਨੇ ਸੁਧਾਰ ਲਹਿਰ ਵਾਲੇ ਬਹੁਤ ਸਾਰੇ ਸੱਜਣ ਇਹੋ ਜਿਹੇ ਹੈਗੇ ਨੇ, ਜਦੋਂ ਪਾਰਲੀਮੈਂਟ ਦੀ ਚੋਣ ਹੋਈ ਹੈ, ਜਿਨ੍ਹਾਂ ਨੇ ਬੀਜੇਪੀ ਨਾਲ ਸਮਝੌਤਾ ਕਰਨ ਤੇ ਕਾਫੀ ਜ਼ਿਆਦਾ ਫੋਕਸ ਕੀਤਾ, ਕਿਉਂਕਿ ਨਹੀਂ ਤਾਂ ਉਹ ਜਿੱਤ ਨਹੀਂ ਹੋਣੀ। ਔਰ ਇਸੇ ਕਰਕੇ ਉਹਨਾਂ ਨੂੰ ਲੱਗਦਾ ਸੀ ਕਿ 10 ਤੇ ਜ਼ਮਾਨਤ ਜ਼ਬਤ ਹੋ ਗਈ ਸਾਡੀਆਂ ਤੇ ਪਤਾ ਨਹੀਂ ਇਸੇ ਕਰਕੇ ਹੋਊਗੀ। ਪਰ ਬੁਨਿਆਦੀ ਤੌਰ ਦੇ ਉੱਤੇ ਜਿਹੜੀਆਂ ਚੋਣਾਂ ਚ ਨੇ, ਚੋਣਾਂ ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਲਗਾਤਾਰ ਨੀਚੇ ਗਿਆ, 17 ਚ, 22 ਚ, 24 ਚ ਪਹਿਲਾਂ ਨਾਲੋਂ ਲਗਾਤਾਰ ਨੀਚੇ ਗਿਆ ਸੀ। ਇਹਦੇ ਹੋਰ ਵੀ ਬਹੁਤ ਕਾਰਨ ਨੇ, ਅਲਾਇੰਸ ਇਕੱਲਾ ਕਾਰਨ ਨਹੀਂ ਹੈ, ਵੱਖ-ਵੱਖ ਕਾਰਨ ਰਹੇ ਨੇ ਇਸ ਸਾਰੇ ਮਾਮਲੇ ਦੇ ਵਿੱਚ। ਇਸੇ ਕਰਕੇ ਇਹ ਜਿਹੜੀ ਗੱਲ ਹੈ ਤੇ ਇੱਕ ਪੋਲੀਟੀਕਲ ਏਜੰਡੇ ਦਾ ਸਵਾਲ ਹੈ। ਇਕਬਾਲ ਸਿੰਘ ਝੂੰਦਾਂ ਤੇ ਜਿਹੜੇ ਮਨਪ੍ਰੀਤ ਇਆਲੀ, ਉਹਨਾਂ ਨੇ ਪੋਲੀਟੀਕਲ ਏਜੰਡੇ ਦੇ ਤੌਰ ਤੇ ਫੈਡਰਲ ਸਟਰਕਚਰ ਦਾ ਰੋਲ ਕੀ ਹੈ ਵੀ ਅਕਾਲੀ ਦਲ ਦੋਨੋਂ ਮੇਜਰ ਗਰੁੱਪਾਂ ਦਾ ਭਰੋਸਾ ਖੋ ਚੁੱਕਿਆ ਸੀ। ਪਹਿਲਾਂ ਅਸੀਂ ਜਦੋਂ ਬਿੱਲ ਆਏ ਉਦੋਂ ਕਿਸਾਨੀ ਦੇ ਨਾਲ ਖੜੇ ਨਹੀਂ ਹੋ ਸਕੇ, ਮਜਬੂਰੀ 'ਚ ਖੜੇ ਹੋਏ ਆ, ਜਦ ਨੂੰ ਉਹ ਬੇੜਾ ਵਿਹਾ ਚੁੱਕੇ ਸੀਗੇ। ਅਸੀਂ ਪੰਥ ਨਾਲ ਨਹੀਂ ਖੜੇ ਹੋ ਸਕੇ ਜਦੋਂ ਪੰਥ ਦਾ ਵੇਲਾ ਸੀਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ, ਇਸੇ ਲਈ ਸਾਡਾ ਆਧਾਰ ਖੁੱਸ ਗਿਆ। ਔਰ ਬਾਰ-ਬਾਰ ਉੱਥੇ ਗੱਲ ਇਹ ਕੀਤੀ ਗਈ ਕਿ ਇਹ ਭਗੌੜਾ ਦਲ ਹੈ, ਦੂਜਾ ਦਲ ਇਸ ਲੈਵਲ ਦੇ ਉੱਤੇ ਹੈ। ਅਕਾਲੀ ਦਲ ਲਗਾਤਾਰ ਉਸੇ ਸਟਰੀਮ ਦੇ ਵਿੱਚ ਚੱਲ ਰਿਹਾ ਕਰਦਾ ਕਰਦਾ ਕਿ ਜੀ ਇਹ ਸਾਰਾ ਗਰੁੱਪ ਹੀ ਬੀਜੇਪੀ ਸਪਾਂਸਰ ਹੈ, ਤੁਸੀਂ ਦੇਖਣਾ ਉਹਦੇ ਨਾਲ ਮਿਲ ਕੇ ਚੋਣ ਲੜਨਗੇ। ਕੌਣ ਕਿਹਦਾ ਸਪਾਂਸਰ ਹੈ ਇਹ ਅਲੱਗ ਗੱਲ ਹੈ, ਪਰ ਮਾਮਲਾ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਅਤੇ ਉਹਦੇ ਤੋਂ ਇਲਾਵਾ 2 ਦਸੰਬਰ ਦੇ ਜਿੰਨੇ ਹੁਕਮਨਾਮੇ ਨੇ ਉਹਦੇ ਚੋਂ ਅਜੇ ਵੀ ਕਈ ਅਧੂਰੇ ਲਾਗੂ ਹੋਣ ਵਾਲੀ ਗੱਲ ਤਾਂ ਪਈ ਹੋਈ ਹੈ, ਪਬਲਿਕ ਡੋਮੇਨ ਦੇ ਵਿੱਚ ਪਈ ਹੋਈ ਹੈ ਉਹ ਸਾਰੇ ਮਾਮਲੇ ਦੇ ਵਿੱਚ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਤਰੀਕਾ ਹੈ। ਤੇ ਇੱਕ ਹੋਰ ਗੱਲ ਜਿਹੜੀ ਦਮਦਮੀ ਟਕਸਾਲ ਦੇ ਮਾਮਲੇ ਦੇ ਵਿੱਚ, ਜਦੋਂ ਉਹਨਾਂ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਕਹਿੰਦੇ ਨੇ ਕਿ ਕਿਸੇ ਵੀ ਜਥੇਬੰਦੀ ਬਾਰੇ ਸਾਨੂੰ ਬਹੁਤਾ ਕੁਰਖਤ ਜਾਂ ਸਖਤ ਸਟੈਂਡ ਨਹੀਂ ਰੱਖਣਾ ਚਾਹੀਦਾ, ਜੇ ਆਰਐਸਐਸ ਤੇ ਬੀਜੇਪੀ ਸਾਡੇ ਕੁਝ ਕੰਮ ਕਰ ਦਿੰਦੀ ਹੈ ਤਾਂ ਠੀਕ ਹੈ। ਉਹ ਕਹਿੰਦੇ ਮੈਂ ਰੱਖਿਆ ਹੋਇਆ ਵੀ ਜਿਹੜੇ ਵੀ ਮਿਲੀਟੈਂਸੀ ਦੇ ਦੌਰਾਨ ਹਿੰਦੂ ਸਿੱਖ ਜੋ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕਰੋ ਜੀ, ਉਹਨਾਂ ਨੂੰ ਪੈਸੇ ਦਿਓ।
ਹੁਣ ਇਹ ਆਪਣੇ ਆਪ 'ਚ ਇੱਕ ਅਪਰੋਚ ਹੈ ਕਿ ਪੈਸਿਆਂ ਦੇ ਰੂਪ 'ਚ ਕੰਪਨਸੇਸ਼ਨ ਹੋ ਜਾਂਦਾ ਜਿਹੜੇ ਹਜ਼ਾਰਾਂ ਬੰਦੇ ਮਰੇ ਨੇ, ਜੇ ਜਸਟਿਸ ਇਹਨੂੰ ਹੀ ਕਹਿ ਦਿੰਦੇ ਨੇ। ਇਹ ਅਪਰੋਚ ਦਮਦਮੀ ਟਕਸਾਲ ਦੀ ਕਦੋਂ ਤੋਂ ਹੈ, ਕਦੋਂ ਤੋਂ ਨਹੀਂ ਹੈ, ਡਿਫਰੈਂਟ ਸਿੱਖ ਕਮਿਊਨਿਟੀ ਦੇ ਦਿਮਾਗਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਕਿਸ ਲੈਵਲ ਦੀ ਅਪਰੋਚ ਹੈ, ਇਹ ਅਪਰੋਚ ਵੀ ਪਬਲਿਕ ਦੇ ਵਿੱਚ ਤੇ ਪੰਥਕ ਸਫਾਂ ਦੇ ਵਿੱਚ ਡਿਸਕਸ ਜਾਂ ਚਰਚਾ 'ਚ ਬੜੇ ਵੱਡੇ ਪੱਧਰ ਤੇ ਹੋਏਗੀ, ਕਿਉਂਕਿ ਇਹ ਮਾਮਲੇ ਪ੍ਰਿੰਸੀਪਲ ਦੇ ਮਾਮਲੇ ਨੇ, ਸਿਧਾਂਤ ਦੇ ਮਾਮਲੇ ਨੇ। ਇਹ ਮਾਮਲੇ ਇਸ ਲੈਵਲ ਦੇ ਮਾਮਲੇ ਨਹੀਂ ਜਾਂ ਜਿਵੇਂ ਮਾਮਲਾ ਹੱਲ ਹੋ ਗਿਆ ਜੀ ਕਿ ਇੰਨਾ ਰਹਿ ਗਿਆ, ਜਾਂ ਅਜੇ ਵੀ ਪੰਜਾਬ ਤੇ ਪੰਥ ਜਿਹੜਾ ਸੈਂਟਰਲਾਈਜੇਸ਼ਨ ਦੇ ਖਿਲਾਫ ਲੜ ਰਿਹਾ, ਜਿਹੜਾ ਆਪਣੇ ਸਿਧਾਂਤਕ ਬਲਬੂਤੇ ਦੇ ਉੱਤੇ ਜਾਂ ਉਹਨੂੰ ਖੰਡਿਤ ਕਰਨ ਵਾਲੇ ਲੋਕਾਂ ਦੇ ਖਿਲਾਫ ਲੜਨ ਦੀ ਗੱਲ ਕਰ ਰਿਹਾ, ਪ੍ਰੇਰਨਾ ਦੇ ਰਿਹਾ, ਉਹ ਗੱਲਾਂ ਜਿਹੜੀਆਂ ਬੁਨਿਆਦੀ ਗੱਲਾਂ ਨੇ, ਉਹ ਬੁਨਿਆਦੀ ਗੱਲਾਂ ਨੂੰ ਛੱਡ ਕੇ ਕੇਵਲ ਮਟੀਰੀਅਲ ਗੇਨ ਜਾਂ ਮਟੀਰੀਅਲ ਹੈਲਪ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੁੰਦੀ ਹੈ ਕਈ ਵਾਰ, ਪਰ ਉਹ ਉਹਨਾਂ ਦੀ ਕਾਸਟ ਤੇ ਨਹੀਂ ਹੁੰਦੀ ਕਿ ਬਾਕੀ ਗੱਲਾਂ ਛੱਡ ਕੇ ਇਸ ਲੈਵਲ ਦੀਆਂ ਕੀਤੀਆਂ ਜਾਣ। ਇਹ ਕਾਫੀ ਇੰਪੋਰਟੈਂਟ ਸਵਾਲ ਹੈਗਾ, ਪਰ ਇਹ ਗੱਲਾਂ ਕਿੰਨਾ ਚਿਰ ਚੱਲਣਗੀਆਂ ਪੰਥਕ ਸਫਾਂ ਦੇ ਵਿੱਚ, ਇਹ ਹੁਣ ਜਿਵੇਂ ਕਿਹਾ ਜਾਂਦਾ ਕਿ ਅੰਤਮ ਫੈਸਲਾ ਪੰਥਕ ਸਫਾਂ ਦੇ ਵਿੱਚ ਹੀ ਦੇਖਿਆ ਜਾਏਗਾ। ਔਰ ਹਜੇ ਜਥੇਦਾਰਾਂ ਬਾਰੇ ਟਕਰਾਅ ਜਿਸ ਲੈਵਲ ਦਾ ਚੱਲਦਾ ਚੱਲੀ ਜਾ ਰਿਹਾ ਔਰ ਪੋਲੀਟੀਕਲ ਟਕਰਾਅ ਚੱਲੀ ਜਾ ਰਿਹਾ, ਦੋ ਟਾਈਪ ਦੀ ਮੈਂਬਰਸ਼ਿਪ ਹੋ ਰਹੀ ਹੈ। ਔਰ ਇਹ ਗੱਲ ਬਾਰ-ਬਾਰ ਕਹੀ ਗਈ, ਅੱਜ ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਹੀ ਜਿਹੜੀ, ਉਹ ਇਹ ਕਹੀ ਕਿ ਬਾਦਲਾਂ ਦੀ ਅਗਵਾਈ ਵਾਲੇ ਗਰੁੱਪ ਨੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਰੋਕੀ ਹੋਈ ਹੈ ਕੇਂਦਰ ਨਾਲ ਮਿਲ ਕੇ। ਜੇ ਉਹ ਸੱਚੀ ਉਹ ਕਹਿੰਦੇ ਨੇ ਕਿ ਉਹਨਾਂ ਦੇ ਕੇਂਦਰ ਨਾਲ ਕੋਈ ਗੱਲ ਨਹੀਂ, ਤਾਂ ਕੇਂਦਰ ਤੇ ਇਸ ਗੱਲ ਦਾ ਦਬਾਅ ਕਿਉਂ ਨਹੀਂ ਪਾਉਂਦੇ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਜਿਹੜੀ ਬੜੀ ਦੇਰ ਦੀ ਪੈਂਡਿੰਗ ਪਈ ਹੈ ਤੁਰੰਤ ਕਰਾਈ ਜਾਏ? ਉਹ ਕਹਿੰਦੇ ਉਹ ਇਸ ਲਈ ਨਹੀਂ ਕਰਾਇਆ ਜਾ ਰਿਹਾ ਜਾਂ ਇਸ ਤੇ ਦਬਾਅ ਇਸ ਲਈ ਨਹੀਂ ਪਾਇਆ ਜਾ ਰਿਹਾ ਕਿ ਜੇ ਅੱਜ ਚੋਣ ਹੁੰਦੀ ਹੈ ਤਾਂ ਪੰਥਕ ਮਿਜਾਜ ਕੁਝ ਹੋਰ ਹੈ, ਸ਼ਾਇਦ ਸੱਤਾ ਪਰਿਵਰਤਨ ਹੀ ਹੋ ਜੇ ਧਾਰਮਿਕ ਖੇਤਰ ਦੇ ਵਿੱਚ। ਇਹ ਐਲੀਗੇਸ਼ਨ ਉਹਨਾਂ ਦਾ ਇਸ ਕਰਕੇ ਹੈ ਕਿ ਇੱਥੇ ਵੀ ਰਾਹ ਚ ਰੋੜਾ ਉਹ ਗਰੁੱਪ ਬਣ ਰਿਹਾ, ਨਾ ਕਿ ਬਾਕੀ ਦੇ ਸਵਾਲ ਨੇ। ਔਰ ਕੇਂਦਰ ਸਰਕਾਰ ਤੋਂ ਵੀ ਮੰਗ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਐਸਜੀਪੀਸੀ ਦੀ ਜਿਹੜੀ ਹੈ ਉਹ ਚੋਣ ਕਰਾਈ ਜਾਵੇ। ਇਹ ਸਾਰਾ ਜਿਹੜਾ ਇੱਕ ਤਾਣਾ ਬਾਣਾ ਲਗਾਤਾਰਤਾ ਦੇ ਵਿੱਚ ਹੈ। ਔਰ ਅੱਗੇ ਐਸਜੀਪੀਸੀ ਦੇ ਵਾਸਤੇ ਇੱਕ ਗਰੁੱਪ ਬਣਾਉਣ ਦਾ ਧਾਰਮਿਕ ਸ਼ਖਸੀਅਤਾਂ ਦਾ, ਉਹ ਗੱਲ ਵੀ ਪੰਜ ਮੈਂਬਰੀ ਕਮੇਟੀ ਅੱਗੇ ਵਧਾ ਰਹੀ ਹੈ ਆਪਣੇ ਤਰੀਕੇ ਦੇ ਨਾਲ। ਤੇ ਜਿੰਨੇ ਗਰੁੱਪ ਬਾਦਲ ਦਲ ਦੇ ਵਿਰੋਧੀ ਨੇ ਉਹਨਾਂ ਸਾਰਿਆਂ ਦੇ ਵਿੱਚ ਕੋਆਰਡੀਨੇਸ਼ਨ ਕਰਕੇ ਯੂਨਿਟੀ ਦਾ ਪ੍ਰੋਸੈਸ ਇੱਕ ਲੈਵਲ ਤੇ ਜਿਹੜੀਆਂ ਸੂਚਨਾਵਾਂ ਨੇ ਉਹ ਕਾਫੀ ਮੀਟਿੰਗਾਂ ਚੱਲ ਰਹੀਆਂ ਨੇ। ਔਰ ਇਹ ਕਿੰਨੀਆਂ ਕਾਰਗਰ ਹੋਣਗੀਆਂ, ਕਿੰਨੀਆਂ ਕੁ ਨਹੀਂ ਹੋਣਗੀਆਂ, ਇਹ ਉਦੋਂ ਬਾਅਦ ਦੀ ਗੱਲ ਹੈ।
ਖੈਰ, ਇਹ ਦੋ ਵੱਡੇ ਮਸਲੇ ਨੇ ਜਿਹੜੇ ਮਸਲੇ ਲਗਾਤਾਰ ਚੱਲਦੇ ਆ ਰਹੇ ਨੇ ਔਰ ਬਾਕੀ ਫਿਰ rahul gandhi ਵਾਲਾ ਮੁੱਦਾ ਵੀ ਇੱਕ ਡਿਬੇਟ ਦੀ ਮੰਗ ਕਰਦਾ ਹੈ। ਔਰ ਇਹ ਕਿਹਾ ਗਿਆ, ਮੈਂ ਸ਼੍ਰੋਮਣੀ ਕਮੇਟੀ ਦੇ ਕੁਝ ਜ਼ਿੰਮੇਵਾਰ ਸੱਜਣਾਂ ਨੂੰ ਕਹਿੰਦੇ ਸੁਣ ਰਿਹਾ ਸੀ ਕਿ ਉਹ ਅੰਮ੍ਰਿਤਸਰ rahul gandhi ਕਈ ਵਾਰ ਆਏ ਨੇ, ਪੰਜਾਬ ਆਏ ਨੇ, ਇੱਥੇ ਆ ਕੇ ਇਹ ਗੱਲ ਕਿਉਂ ਨਹੀਂ ਕਰਦੇ ਕਿ ਜੀ ਇਹ ਉਹ ਬਾਹਰ ਜਾ ਕੇ ਗੱਲ ਕਿਉਂ ਕਰਦੇ ਨੇ। ਖੈਰ, ਜੇ ਤਾਂ ਇੰਨੀ ਉਹ ਗੱਲ ਹੈ ਤਾਂ ਟੈਕਨੀਕਲ ਸਵਾਲ ਹੈ ਇੱਕ ਲੈਵਲ ਦੇ ਉੱਤੇ, ਪਰ ਇਹ ਮਾਮਲੇ ਬਹੁਤ ਸੀਰੀਅਸ ਨੇ, ਇਹਨਾਂ ਤੇ ਖੁੱਲ੍ਹੀ ਤੇ ਗੰਭੀਰਤਾ ਨਾਲ ਇੱਕ ਡਿਬੇਟ ਹੋਣ ਦੀ ਗੱਲ ਹੈ ਕਿ ਕਿਸ ਲੈਵਲ ਦੀ ਮਾਫੀ, ਜੇ ਉਹ ਉਸ ਲੈਵਲ ਦੀ ਮੰਗ ਲੈਂਦੇ ਨੇ ਜਾਂ ਮੰਗੀ ਹੋਈ ਹੈ, ਤਾਂ ਕਿਹੋ ਜਿਹਾ ਕੀ ਰਿਸ਼ਤਿਆਂ 'ਚ ਕੋਈ ਪਰਿਵਰਤਨ ਆਏਗਾ ਜਾਂ ਨਹੀਂ, ਜਾਂ ਪਰਮਾਨੈਂਟ ਲੈਵਲ ਤੇ ਕੋਈ ਗੱਲ ਪੱਕੀ ਹੋ ਜਾਂਦੀ ਹੈ ਕਿ ਇੱਕ ਧਿਰ ਦੁਸ਼ਮਣ ਦੇ ਤੌਰ ਤੇ ਹੀ ਦੇਖੀ ਜਾਂਦੀ ਹੈ, ਦੂਜੀ ਧਿਰ ਚਾਹੇ ਗਲਤ ਵੀ ਕਰੇ ਤੇ ਉਹਦੇ ਨਾਲ ਦੁਸ਼ਮਣੀ ਵਾਲਾ ਮਾਹੌਲ ਨਹੀਂ ਰਹਿੰਦਾ। ਇਹ ਸਾਰੇ ਸਵਾਲ ਇੱਕ ਪੋਲੀਟੀਕਲ ਮੈਚੁਰਿਟੀ ਦੇ ਤੇ ਪੋਲੀਟੀਕਲ ਤੌਰ ਤੇ ਉੱਤੇ ਗੰਭੀਰ ਚਰਚਾ ਦੀ ਮੰਗ ਕਰਦੇ ਨੇ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।